ਆਦਮੀ ਪਾਰਟੀ ਚਲ ਗਏ ਨੇ, ਅੱਜ ਵੱਡੇ ਇਲਜ਼ਾਮ ਲਗਾਏ ਨੇ, ਐਸਜੀਪੀਸੀ ਮੁਲਾਜ਼ਮਾਂ ਦੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹ ਅਫੀਮ ਖਾਂਦੇ ਨੇ, ਨਸ਼ਾ ਕਰਦੇ ਨੇ, ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ। ਕੀ ਕਹਿਣਾ ਤੁਹਾਡਾ ਇਸ ਦੇ ਬਾਰੇ 'ਚ?
ਚਲੋ ਮੇਰਾ ਵੀਰ, ਤੁਸੀਂ ਨਾ ਤੁਹਾਨੂੰ ਪੱਤਰਕਾਰਾਂ ਨੂੰ ਸਵਾਦ ਲੈਣ ਦਾ ਬੜਾ ਚੱਸ ਹੈ। ਦੇਖੋ, ਕੋਈ ਸਾਡੇ ਨਾਲ ਰਿਹਾ, ਅਸੀਂ ਉਹਦੀ ਅਰਦਾਸ ਕਰਦੇ ਆ ਕਿ ਉਹਨੂੰ ਸ਼ੁਭ ਕਾਮਨਾਵਾਂ ਨੇ ਔਰ ਉਹ ਤਰੱਕੀਆਂ ਕਰੇ। ਜੋ ਸੱਚ ਕੀ ਆ, ਝੂਠ ਕੀ ਆ, ਇੱਥੇ ਕੋਈ ਗੱਲ ਨਹੀਂ ਲੁਕੀ ਛੁਪੀ ਰਹਿੰਦੀ, ਸਭ ਸਾਹਮਣੇ ਆਉਣਾ। ਇਸ ਲਈ ਅੱਜ ਕੱਲ੍ਹ ਦਾ ਜਿਹੜਾ ਇਹ ਸੀਜ਼ਨ ਹੈ ਨਾ ਜੀ, ਇਹ ਇਲੈਕਸ਼ਨ ਸੀਜ਼ਨ, ਤੁਹਾਨੂੰ ਵੀ ਪਤਾ ਸਰਕਾਰਾਂ ਦੇ ਪ੍ਰੈਸ਼ਰ, ਸਰਕਾਰਾਂ ਦੀ ਕੋਈ ਹੋਰ ਤੌਰ ਤਰੀਕੇ ਹੁੰਦੇ ਆ, ਬੜਾ ਕੁਝ ਹੋ ਰਿਹਾ। ਇੱਥੇ ਤਾਂ ਮੁੱਖ ਮੰਤਰੀ ਜਿਹੜੇ 10-10 ਸਾਲ ਰਹੇ ਆ, ਉਹ ਪਾਰਟੀ ਛੱਡ ਗਏ, ਤਿੰਨ ਤਿੰਨ ਵਾਰੀ ਐਮਪੀ ਬਣੇ, ਛੱਡ ਗਏ। ਆ ਕਿੰਨਾਂ ਨੂੰ ਟਿਕਟ ਮਿਲੀ ਸੀ ਆਪ ਚੋਂ, ਰਿੰਕੂ ਜੀ, ਉਹ ਭਾਜਪਾ 'ਚ ਚਲੇ ਗਏ, ਕੋਈ ਭਾਜਪਾ ਵਾਲਾ ਇਹਨੂੰ ਆ ਗਿਆ। ਸੋ ਇਹ ਠੀਕ ਹੈ, ਇਹ ਪੋਲਿਟਿਕਸ ਹੈ, ਇਹਦੇ 'ਚ ਮੈਂ ਐਵੇਂ ਕਿਸੇ ਨੂੰ ਨਿੰਦਾ, ਬਹੁਤ ਚੰਗੇ ਸੀ ਔਰ ਮੇਰੇ ਵੱਲੋਂ ਗੁੱਡ ਵਿਸ਼ੇਸ ਹੈ ਜੀ।
ਅੰਮ੍ਰਿਤਸਰ ਦੇ ਪੋਲੀਟੀਕਲ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹਾ ਜਾ ਰਿਹਾ ਕਿ ਵਿਜੀਲੈਂਸ ਦਾ ਕੋਈ ਵਿਜੀਲੈਂਸ ਦਾ ਦਬਾਅ ਵੀ ਹੈਗਾ ਸੀਗਾ ਉਹਨਾਂ ਤੇ ਪੰਜਾਬ ਸਰਕਾਰ ਵੱਲੋਂ।
ਚਲੋ ਮੇਰਾ ਵੀਰ, ਮੈਨੂੰ ਨਹੀਂ ਪਤਾ ਕਾਹਦਾ ਸੀ ਨਹੀਂ ਸੀ, ਤੁਸੀਂ ਜੋ ਲਿਖਣਾ ਲਿਖ ਦਿਓ, ਮੇਰੇ ਵੱਲੋਂ ਤਾਂ ਗੁੱਡ ਵਿਸ਼ੇਸ ਨੇ, ਹੋਰ ਕੋਈ ਨਾ ਹੀ। ਇਹਦਾ ਸਭ ਤੋਂ ਪਹਿਲਾ ਸਟੈਪ ਸੀ ਕੈਂਡੀਡੇਚਰ ਇਹਦਾ ਵਿਡਰਾਅ ਕਰਦੇ, ਇਹ 'ਤੇ ਪਰਚਾ ਕਰਾਉਂਦੇ, ਕਿਉਂਕਿ ਇਹਨੇ ਭਾਵਨਾ ਆਹਤ ਕੀਤੀਆਂ ਲੋਕਾਂ ਦੀਆਂ, ਔਰ ਇਹਨੂੰ ਪਾਰਟੀ ਚੋਂ ਕੱਢਦੇ। ਫਿਰ ਮੈਂ ਕਹਿੰਦਾ ਸੀ, ਸੋਚਦਾ ਕਿ ਇਹ ਸਿੰਸੀਅਰਟੀ ਹੈ, ਲਿਪ ਸਰਵਿਸ ਨਾਲ ਕੀ ਉਹ ਮਸਲਾ ਹੱਲ ਹੋ ਜਾਣਾ? ਨੋ।
ਸਰ, ਇੱਕ ਪੈਰਾਸ਼ੂਟ ਲੀਡਰ ਨੇ ਬੀਜੇਪੀ ਦੇ ਔਰ ਮੋਨੀ ਵੱਲੋਂ ਸਿੱਖਾਂ ਤੇ ਟਿੱਪਣੀ ਕਰਨਾ, ਤੁਸੀਂ
ਛੋਟਾ ਚਾ ਕੇ ਸਿੱਖ ਧਰਮ ਨੂੰ ਈਸਾਈ ਧਰਮ ਦੇ ਸਾਹਮਣੇ।
ਸਿੱਖ ਧਰਮ ਦੇ
ਦੇਖੋ, ਸਾਰੇ ਧਰਮ ਦਾ ਮੈਂ ਸਤਿਕਾਰ ਕਰਦਾ ਔਰ ਮੇਰਾ ਇਹ ਮੰਨਣਾ ਕਿ ਕੋਈ ਧਰਮ ਵੱਡਾ ਨਹੀਂ ਔਰ ਕੋਈ ਧਰਮ ਛੋਟਾ ਨਹੀਂ, ਹਰ ਇੱਕ ਲਈ ਉਹਦਾ ਧਰਮ ਪਿਆਰਾ, ਔਰ ਸਾਡਾ ਸੰਵਿਧਾਨ ਵੀ ਇਸ ਗੱਲ ਤੇ ਸਾਨੂੰ ਪਹਿਰਾ ਦੇਣ ਦੀ ਗੱਲ ਕਰਦਾ। ਔਰ ਇਹੀ ਗੱਲ ਅਸੀਂ ਕਰਦੇ ਹਾਂ ਕਿ ਇਹ ਜਿਹੜੀ ਇਹ ਜੀ ਭਾਵਨਾ ਭਾਸ਼ਣਾ ਵਰਤ ਰਹੇ ਨਾ, ਭਾਸ਼ਣ ਇਹ ਤਾਂ ਵਰਤ ਰਹੇ ਕਿਉਂਕਿ ਇਹਨਾਂ ਨੇ ਸੰਵਿਧਾਨ ਨੂੰ ਬਦਲਣਾ, ਇਹ ਸੰਵਿਧਾਨ 'ਚ ਬਹੁਤ ਵੱਡੀ ਤਬਦੀਲੀ ਆਉਣੀ ਹੈ ਜੇ ਇਹ ਇਲੈਕਸ਼ਨ ਬੀਜੇਪੀ ਜਿੱਤਦੀ ਹੈ, ਔਰ ਉਹਦੇ 'ਚ ਚਾਹੇ ਉਹ ਐਸਸੀ ਸਮਾਜ ਵਾਸਤੇ ਹੈ, ਬੈਕਵਰਡ ਵਾਸਤੇ ਹੈ ਜਾਂ ਕੋਈ ਕਿਸੇ ਦੇ ਧਰਮ ਨੂੰ ਮੰਨਣ ਵਾਲਾ। It is a sad thing. ਮੈਂ ਇਹਦੀ ਇਹ ਜੀ ਸ਼ਬਦਾਂ ਦੀ ਨਿਖੇਧੀ ਕਰਦਾ ਔਰ ਮੈਂ ਇਹ ਮੰਨਦਾ ਕਿ ਸਭ ਧਰਮ ਸਤਿਕਾਰਯੋਗ ਹੈ ਔਰ ਸਭ ਧਰਮਾਂ ਦਾ ਸਤਿਕਾਰ ਪਿਆਰ ਹੋਣਾ ਚਾਹੀਦਾ, ਮਗਰ ਇੱਕ ਧਰਮ ਨੂੰ ਦੂਜੇ ਧਰਮ ਨਾਲ ਕੰਪੈਰੀਜ਼ਨ ਕਰਨਾ ਇਹ ਗੁਰੂ ਸਾਹਿਬਾਨਾਂ ਨੇ ਵੀ ਨਹੀਂ ਕੀਤਾ। ਸਾਡੇ ਸੱਚੇ ਪਾਤਸ਼ਾਹ ਨੇ ਸਾਨੂੰ ਕੀ ਸੁਮੱਤ ਬਖਸ਼ੀ ਆ ਸਰਬੱਤ ਦੇ ਭਲੇ ਦੀ, ਮਾਨਸ ਕੀ।
ਤੁਸੀਂ ਲਾਲਜੀਤ ਭੁੱਲਰ ਦਾ ਜ਼ਿਕਰ ਕਰ ਰਹੇ ਹੋ, ਖਡੂਰ ਸਾਹਿਬ ਦੀ ਫਾਈਟ ਨੂੰ ਕਿੱਦਾਂ ਦੇਖਦੇ ਹੋ ਅੰਮ੍ਰਿਤਪਾਲ ਸਿੰਘ ਨੂੰ?
ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਲੜਨ ਨਾਲ ਲੱਗਦਾ ਕੋਈ ਨਤੀਜੇ ਤੇ ਅਸਰ ਪਊਗਾ?
ਯਾਰ ਚਲੋ, ਮੈਂ ਨਾ ਅੱਜ ਨਹੀਂ ਟਿੱਪਣੀ ਕਰੂੰਗਾ, ਮੈਂ ਪਹਿਲਾਂ ਵੀ ਬੜੀਆਂ ਗੱਲਾਂ ਕੀਤੀਆਂ ਨੇ। ਮੈਂ ਅੱਜ ਵੀ ਕਿਸੇ ਥੋੜ੍ਹੇ ਸਮੇਂ ਬਾਅਦ ਤੁਹਾਨੂੰ ਇਹ ਗੱਲਾਂ ਸਪਸ਼ਟ ਹੋਣੀਆਂ ਕਿ ਇਹ ਸ਼ਰਾਰਤਾਂ ਕਿਹੜੀਆਂ ਹੋ। ਬਹੁਤ ਵੱਡਾ ਇੱਥੇ ਬੜੀਆਂ ਸ਼ਰਾਰਤਾਂ ਚੱਲ ਰਹੀਆਂ ਪੰਜਾਬ 'ਚ ਕਿ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ, ਇੱਥੇ ਵੰਡੀਆਂ ਪਾਈ ਜਾਣ। ਮਗਰ ਮੇਰਾ ਇਹ ਮੰਨਣਾ ਕਿ ਲੋਕ ਸਿਆਣੇ ਨੇ, ਲੋਕ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਪੰਜਾਬ ਦੇ ਭਲੇ ਦੀ, ਜਿਹੜਾ ਬਾਰਡਰ ਸਟੇਟ ਹੈ, ਜਿੱਥੇ ਲਾਅ ਐਂਡ ਆਰਡਰ, ਸਿਕਿਉਰਿਟੀ, ਇਹ ਬੜੇ ਵੱਡੇ ਮੁੱਦੇ ਨੇ ਔਰ ਉਹਨਾਂ ਤੇ ਧਿਆਨ ਦੇਣਗੇ। ਔਰ ਮੈਨੂੰ ਇਹ ਗੱਲ ਤਸੱਲੀ ਹੋਊਗੀ, ਜਿਹੜੇ ਕਹਿੰਦੇ ਸੀ ਸਾਨੂੰ ਸੰਵਿਧਾਨ 'ਚ ਵਿਸ਼ਵਾਸ ਨਹੀਂ, ਅੱਜ ਉਹ ਸੰਵਿਧਾਨ ਤੇ ਵਿਸ਼ਵਾਸ ਕਰਨਗੇ ਤੇ ਠੀਕ ਗੱਲ ਹੈ ਜੀ। ਬਾਕੀ ਫੈਸਲਾ ਲੜ ਤਾਂ ਕੋਈ ਸਕਦਾ, ਜੀ ਸਦਕੇ ਲੜਨ। ਵਲਟੋਹਾ ਸਾਹਿਬ ਲੜ ਰਹੇ ਆ, ਉਹਨਾਂ ਤੇ ਵੀ NSA ਕਈ ਵਾਰੀ ਲੱਗੀ ਆ, 10 ਸਾਲ ਉਹਨਾਂ ਨੇ ਸਜ਼ਾ ਕੱਟੀ ਹੈ। 10 ਸਾਲ ਜਾਂ 1 ਸਾਲ ਸਜ਼ਾ ਕੱਟਣੀ ਨਾਟ ਕ੍ਰਾਈਟੇਰੀਆ। ਸ੍ਰੀ ਅੰਮ੍ਰਿਤਸਰ ਸਾਹਿਬ, ਖਡੂਰ ਸਾਹਿਬ ਕਿਵੇਂ ਭਾਈਚਾਰਾ ਬਣੀ ਰਵੇ, ਕਿਵੇਂ ਗਵੰਡ ਮੁਲਕ ਦਾ ਨਜਾਇਜ਼ ਫਾਇਦਾ ਨਾ ਉਠਾਵੇ ਹਾਲਾਤਾਂ ਦਾ, ਪਾਕਿਸਤਾਨ ਇਹਦੇ ਚੋਂ ਕੋਈ ਜੇ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਐਂਡ ਸਿਕਿਉਰਿਟੀ ਮੇਨਟੇਨ ਕਰਦੇ, ਉਹਨਾਂ ਨੂੰ ਸਮਾਂ ਦੇਣ।
ਮਜੀਠੀਆ ਸਾਹਿਬ, ਬੀਜੇਪੀ ਦਾ ਨਾਅਰਾ ਹੈ 400 ਪਾਰ ਦਾ, ਉਧਰੋਂ ਪ੍ਰਤਾਪ ਬਾਜਵਾ ਹੋਰੀਂ ਕੱਲ੍ਹ ਆਏ, ਉਹਨਾਂ ਨੇ ਐਲਾਨ ਕੀਤਾ ਕਿ ਅਲਾਇੰਸ ਜਿਹੜਾ ਹੈ, ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ, ਉਹ ਮੰਤਰੀ ਕਾਂਗਰਸ ਦਾ ਹੋਊਗਾ।
ਦੇਖੋ, ਸਭ ਤੋਂ ਪਹਿਲੀ ਗੱਲ ਹੈ, 400 ਪਾਰ ਵਾਲੇ ਨੂੰ ਵੀ ਕੈਂਡੀਡੇਟ ਲੱਭਦੇ ਤੇ 13 ਪਾਰ ਵਾਲੇ ਨੂੰ ਵੀ ਦੂਜੀ ਪਾਰਟੀਆਂ ਤੋਂ ਕੈਂਡੀਡੇਟ ਲੱਭਦੇ। ਮੈਂ ਤਾਂ ਕਹਿੰਦਾ ਉਹਨਾਂ ਨੂੰ ਬਾਰਡਰ ਪਾਰ ਕਰਾਓ ਜੇ ਦੇਸ਼ ਇਹ ਹੈ ਨਹੀਂ ਇੱਥੇ ਰੱਖਣ ਵਾਲੇ, ਕਿਉਂਕਿ ਜੋ ਹਾਲਾਤ ਇਹਨਾਂ ਨੇ ਪੰਜਾਬ ਦੇ ਤੇ ਦੇਸ਼ ਦੇ ਬਣਾਤੇ ਤੁਹਾਡੇ ਸਾਹਮਣੇ ਆ। ਅੱਜ ਹਰ ਪੱਖ ਤੋਂ ਦੇਸ਼ ਪਿੱਛੇ ਜਾ ਰਿਹਾ। ਇਸ ਲਈ ਇੰਡੀਆ ਅਲਾਇੰਸ, ਮੈਨੂੰ ਖੁਸ਼ੀ ਆ। ਭਗਵੰਤ ਮਾਨ ਦੀ ਕਮਾਲ ਦੀ ਗੱਲ ਆ, ਲੋਕਾਂ ਨੂੰ ਮੂਰਖ ਬਣਾਉਣ ਦਾ ਤਰੀਕਾ ਵੇਖ ਲਓ ਕਿ ਸਾਰੇ ਦੇਸ਼, ਹਰਿਆਣੇ 'ਚ ਵੋਟ ਮੰਗਣਗੇ ਕਾਂਗਰਸ ਲਈ, ਦਿੱਲੀ 'ਚ ਵੋਟ ਮੰਗਣਗੇ ਕਾਂਗਰਸ ਲਈ, ਗੁਜਰਾਤ ਲਈ ਵੋਟ ਕਾਂਗਰਸ ਲਈ, ਰਾਜਸਥਾਨ, ਅਸਾਮ ਵੋਟ ਮੰਗਣਗੇ ਕਾਂਗਰਸ ਲਈ, ਮਗਰ ਪੰਜਾਬ 'ਚ ਆ ਕੇ ਕਾਂਗਰਸ ਦਾ ਵਿਰੋਧ ਕਰਨਗੇ। ਤੁਸੀਂ ਮੰਨਦੇ ਹੋ ਗੱਲ ਕੀ ਹੋ ਸਕਦੀ? ਜਿਹੜਾ ਦੇਸ਼ 'ਚ ਕਾਂਗਰਸ ਦੀ ਸਹਿਮਤੀ, ਕਾਂਗਰਸ ਭਲਾਈ ਮੰਗ ਕਰ ਰਿਹਾ, ਉਹ ਪੰਜਾਬ 'ਚ ਨਹੀਂ ਕਰ ਰਿਹਾ। ਇਸ ਲਈ ਲੋਕ ਇਹ ਤੋਂ ਹੁਣ ਵੋਟ ਪਾਓ ਝਾੜੂ ਨੂੰ, ਨਿਕਲੂ ਪੰਜੇ ਨੂੰ, ਵੋਟ ਪਾਓ ਪੰਜੇ ਨੂੰ, ਨਿਕਲੂ ਝਾੜੂ ਨੂੰ। ਇਹ ਫਿਕਸਡ ਮੈਚ ਜਿਹੜਾ ਉਹ ਤੋਂ ਸੁਚੇਤ ਹੋ ਜਾਓ ਸਾਹਿਬ ਦੀ।
ਸੈਟਬੈਕ ਹੈ ਪਾਰਟੀ ਲਈ ਤਲਬੀਰ ਗਿੱਲ ਦੇ ਜਾਣ ਦਾ ਲੱਗਦਾ ਕੋਈ?
ਇਹ ਗੁਰੂ ਰਾਮਦਾਸ ਦੀ ਨਗਰੀ, ਗੁਰੂ ਸਾਹਿਬ ਨੇ ਚੰਗਾ ਸੋਚਣਾ ਨਾ ਉਹੀ ਕਰਨਾ ਤੇ ਵਾਸਤੇ ਕੁਝ ਕੀਤਾ, ਕਿਉਂਕਿ ਆਪਾਂ ਤਾਂ ਕਰਨ ਵਾਲੇ ਬੰਦੇ ਆ। ਆਪਾਂ ਗੁਰੂ ਸਾਹਿਬ ਦੀ ਇਸ ਨਗਰੀ ਦਾ ਬਹੁਤ ਦਿਲੋਂ ਕੰਮ ਕੀਤਾ, ਇੱਥੋਂ ਦੀ ਡਿਵੈਲਪਮੈਂਟ, ਇੱਥੋਂ ਦੀ ਸਾਫ ਸਫਾਈ, ਇੱਥੋਂ ਦੇ ਵਿਕਾਸ। ਉਸ ਤੋਂ ਬਾਅਦ ਦੋਵਾਂ ਨੂੰ ਹੋਰ ਮੌਕੇ ਮਿਲੇ, ਪਰ ਉਹ ਫੇਲ ਹੋਏ ਆ।
ਝਾੜੂ ਨੂੰ ਵੀ ਮਿਲਿਆ, ਪੰਜੇ ਨੂੰ ਮਿਲਿਆ, ਤੁਹਾਡੇ ਸਾਹਮਣੇ। ਤੇ ਜੇ ਇਹਨੇ ਬਾਂਹ ਫੜ ਕੇ ਕਿਹਾ, ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਤੇ ਮੈਨੂੰ ਪੂਰਾ ਵਿਸ਼ਵਾਸ ਹੈ, ਦੋ ਪਾਰਟੀਆਂ ਬਾਅਦ ਚ ਫੇਰ ਤੇ ਸਾਨੂੰ ਪਾਸ ਕਿ ਮੈਨੂੰ ਉਹਨਾਂ ਤੇ ਵਿਸ਼ਵਾਸ। ਬਾਕੀ 19.5 ਲੋਕ ਹੈ ਦਾ ਇਲੈਕਸ਼ਨ ਨਹੀਂ ਲੜ ਸਕਦਾ। ਇਹਦੇ ਪਰਮਾਤਮਾ ਸਾਡਾ ਫਰਜ਼ ਦੇ ਪਏ ਆ। ਵਿਕਰਮ ਭਾਜੀ ਬੈਠੇ ਆ, ਸਾਰੇ ਬੈਠੇ ਆ, ਮੈਂਬਰ, ਕੌਂਸਲਰ, ਅਹੁਦੇਦਾਰ ਸਾਊਥ ਦੇ ਹੋਰ ਜ਼ਿਆਦਾ ਜੁੜਨਾ ਬੈਠਾ। ਸਭ ਨੇ ਤੁਸੀਂ ਸੁਣਿਆ ਅੱਗੇ ਨਾਲੋਂ ਵੱਧ ਜ਼ੋਰ ਨਾਲ, ਅੱਗੇ ਨਾਲੋਂ ਵੱਧ ਨਾਲ ਵੀ ਸਾਡੀ ਪਾਰਟੀ ਕੋਈ 1% ਵੀ ਸਾਨੂੰ ਵਾਧਾ ਘੱਟ ਨਾ ਹੋਵੇ। ਤੇ ਜਿਸ ਬੇੜੀ 'ਚ ਸਾਡਾ ਭਰਾ ਜਾ ਕੇ ਬੈਠਾ, ਇਹ ਡੁੱਬਦੀ ਪਈ ਹੈ। ਜਿਸ ਤਰ੍ਹਾਂ ਇਹਨਾਂ ਨੇ ਸ਼ੁਭਕਾਮਨਾਵਾਂ ਦਿੱਤੀਆਂ ਭਾਜੀ ਨੇ, ਮਜੀਠੀਆ ਸਾਹਿਬ ਨੇ, ਉਸ ਤਰ੍ਹਾਂ ਮੈਂ ਵੀ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ। ਬਾਕੀ ਪੇਸ਼ੈਂਸ ਜਿਹੜੀ ਆ ਤੇ ਜ਼ਰੂਰੀ ਆ। ਇਹ ਤੇ ਮਾਂ ਪਾਰਟੀ ਤੇ ਇੱਥੇ ਤੇ ਸਮਝ ਲਓ ਵੀ ਜਿੱਦ ਮੰਨੀ ਵੀ ਜਾਂਦੀ ਸੀ। ਮਤਰਈ ਮਾਂ ਆ ਜੇ ਨਾ ਸੈਕੰਡ, ਉੱਥੇ ਜਿੱਦਾਂ ਮੰਨੀ ਜਾਂਦੀਆਂ, ਉੱਥੇ ਜਿੰਨਾ ਕੁ ਚਿਰ ਯੂਜ਼ ਕਰ ਲੈਣ, ਉਸ ਤੋਂ ਬਾਅਦ ਕਿਸੇ ਪੁੱਛ।
ਸੁਖਬੀਰ ਜੀ ਕਦੋਂ ਆ ਰਹੇ ਕੰਪੇਨ ਲਈ?
7 ਤਰੀਕ ਨੂੰ ਆ ਰਹੇ ਸੁਖਬੀਰ ਜੀ। 7 ਤਰੀਕ ਨੂੰ ਅਸੀਂ ਤਕਰੀਬਨ ਪ੍ਰੋਗਰਾਮ ਰੱਖਿਆ, ਇੱਕ ਐਡੀਸ਼ਨ ਕਰਾਂਗੇ ਇੱਥੇ ਪ੍ਰੋਗਰਾਮ ਦੀ, ਤੇ ਉਹਨਾਂ 'ਚ ਮਜੀਠੀਆ ਤੇ ਅਸੀਂ ਸਾਰੇ ਲੱਗੇ ਆ ਤੇ ਸਭ ਸਾਹਿਬ ਆ, ਬਾਬਾ ਜੀ ਮਾਨਪੁਰਾ ਵਾ, ਸਰਜੀਤ ਸਾਹਿਬ ਆ, ਬਾਕੀ ਸਾਰੇ ਸਾਥੀ ਆ, ਨਰਿੰਦਰ ਬਹਿਲ ਦੇ ਉਹ ਵੀ, ਤੇ ਸਭ ਜ਼ੋਰ ਨਾਲ ਲੱਗੇ ਆ। ਉਹ ਤੋਂ ਵੱਧ ਲੋਕ ਜਿਹੜਾ ਵਾ ਨਾ ਐਰਕੀ ਡਿਸਾਈਡ ਜੋ ਕਰ ਰਹੇ ਆ, ਜੋ ਲੋਕੀ ਡਿਸਾਈਡ ਕਰਦੇ ਪਏ ਤੁਹਾਡੇ ਸਾਹਮਣੇ ਵੀ ਉਹਨਾਂ ਨੇ ਸਾਰੀਆਂ ਪਾਰਟੀਆਂ ਵੇਖੀਆਂ। ਪਾਰਟੀ ਦੀ ਵੀ ਜੇ ਤੇ ਸ਼੍ਰੋਮਣੀ ਅਕਾਲੀ ਦਲ 10 ਸਾਲ ਕੰਮ ਕੀਤਾ, ਨਾ ਕਿ ਪਹਿਲਾਂ ਬਾਅਦ ਚ ਕੀਤਾ। ਅਸੀਂ ਤਾਂ ਕੰਮ ਕੀਤਾ ਉਹ ਤੁਹਾਡੇ ਸਾਹਮਣੇ ਆ ਵੀ ਦਿਲ ਕੀਤੀ ਜਿਹੜੀ ਨਾ ਕਿ ਪਹਿਲਾਂ ਕੀਤਾ। ਇਸ ਕਰਕੇ ਲੋਕੀ ਪਾਰਟੀ ਦੇ ਨਾਲ ਕੈਂਡੀਡੇਟ ਦੇਖਦੇ ਪਏ ਆ, ਕਿਹੜਾ ਕੈਂਡੀਡੇਟ ਜਿਹੜਾ ਸਾਡੀਆਂ ਇੱਛਾਵਾਂ ਦੇ ਖਰਾ ਉਤਰੇ, ਕਿੰਨੇ ਪ੍ਰੂਵ ਕੀਤਾ, ਕਿਹੜਾ ਲੋਕਾਂ ਦਾ, ਕਿਹੜਾ ਮੰਤਰੀ ਹੁੰਦਿਆਂ ਵੀ ਸਾਈਕਲ ਤੇ ਤੁਰਿਆ ਫਿਰਦਾ, ਲੋਕਾਂ ਦੀਆਂ ਬੈਲਾਂ ਵਜਾਉਂਦਾ ਰਿਹਾ ਕੰਮ ਤੇ ਉਹ ਜਜ਼ਬਾ ਇਹ ਕਹਿ ਸਕਦਾ ਕਿ ਸਾਡੇ ਸੁਪਨੇ ਅਧੂਰੇ ਆ। ਅਸੀਂ IT city ਬਣਾਉਣਾ, ਅਸੀਂ ਇਹਨੂੰ ਮੈਡੀਕਲ ਲੈ ਕੇ ਆਉਣਾ, ਤਿੰਨ ਵੱਡੇ ਹਸਪੀਟਲ ਲਿਆ ਰਹੇ, ਅਸੀਂ ਕ੍ਰਿਕਟ ਗਰਾਊਂਡ ਬਣਾ ਰਹੇ ਸੀ, IPL ਅਗਲੀ ਜਿਹੜੀ ਪਿਛਲੀ ਟੈਨਿਓਰ ਲੰਘੀ ਹੈ 17 ਤੋਂ 22 ਤੱਕ ਅਸੀਂ ਇਹ ਕੰਮ ਕਰ ਰਹੇ ਸੀ। 12 ਏਕੜ ਰੱਖੀ ਸੀ ਸੁਖਬੀਰ ਜੀ ਨੇ ਇੱਥੇ ਜਿਹੜੀ ਗੁਮਟਾਲਾ ਜੇਲ੍ਹ ਸ਼ਿਫਟ, ਉੱਥੇ ਟ੍ਰੇਡ ਵਾਸਤੇ ਅਸੀਂ ਕਨਵੈਨਸ਼ਨ ਬਣਾਉਣਾ ਸੀ। ਜਿਸ ਤਰ੍ਹਾਂ ਲੱਗਦਾ ਹਫ਼ਤੇ ਦਾ ਮੇਲਾ, ਪੂਰਾ ਸਾਲ ਲੱਗਣਾ ਸੀ ਉਹ ਮੇਲਾ। ਪ੍ਰਗਤੀ ਮੈਦਾਨ ਵਾਂਗੂ ਰਾਤ ਦਿਨ ਇੱਥੇ ਵਪਾਰੀ ਆਉਣੇ ਸੀ, ਇੰਡਸਟਰੀਸਟ ਆਉਣੇ ਸੀ, ਕਿੰਨਾ ਟੂਰਿਜ਼ਮ ਆਉਣਾ ਸੀ, ਮਤਲਬ ਟ੍ਰੇਡ ਟੂਰਿਜ਼ਮ, ਸਪੋਰਟਸ ਟੂਰਿਜ਼ਮ। ਜੇ ਅਸੀਂ ਕ੍ਰਿਕਟ ਗਰਾਊਂਡ ਬਣ ਜਾਂਦੀ ਸਾਡੀ, ਅੱਜ ਤੱਕ ਬਣ ਜਾਣੀ ਸਾਰਾ ਕੁਝ, ਹਸਪੀਟਲ ਬਣ ਜਾਣੇ, ਮੈਡੀਕਲ ਟੂਰਿਜ਼ਮ, ਪੂਰੀ ਦੁਨੀਆ 'ਚੋਂ ਪੰਜਾਬੀ ਜਿਹੜਾ ਇੱਥੇ ਇਲਾਜ ਕਰਾਉਣ ਆਉਂਦਾ ਤੇ ਸਭ ਤੋਂ ਉਹਨਾਂ ਨੂੰ ਆਉਣਾ। ਅੰਮ੍ਰਿਤਸਰ ਗੁਰੂ ਦੀ ਨਗਰੀ ਆ, ਇੰਟਰਨੈਸ਼ਨਲ ਏਅਰਪੋਰਟ ਬਾਦਲ ਸਾਹਿਬ ਦਾ ਬਣਾਇਆ ਇੱਥੇ। ਅਸੀਂ ਗਾਂਹ ਵੀ ਵਾਅਦਾ ਕਰਦੇ ਹਾਂ ਕਿ ਬਿਕਰਮ ਜੀ, ਮੈਂ ਸੁਖਬੀਰ ਜੀ ਦਾ ਹੱਥ ਆ ਪਿੱਛੇ ਤੇ ਸਰਕਾਰ ਬਣੀ, ਅਸੀਂ ਰਲ ਕੇ ਇਸ ਗੁਰੂ ਦੀ ਨਗਰੀ ਨੂੰ ਵਰਤੋਂ ਤੋਂ ਵੱਧ ਵਾਲੀ ਡਿਵੈਲਪਮੈਂਟ ਕਰਾਂਗੇ। ਲੋਕਾਂ ਨੂੰ ਕੰਮ, ਕਾਰੋਬਾਰ, ਵਪਾਰ ਆਰ ਸਭ ਮਿਲੇ। ਵਾਹਗਾ ਖੁਲ੍ਹਾਉਣਾ ਸਾਡਾ ਮੋਟਿਵ ਆ। ਬਾਰਡਰ ਵਪਾਰ ਖੁੱਲੇ, ਉਹਦੇ ਵਾਸਤੇ ਵੀ ਲਾਵਾਂਗੇ। ਸੰਵਿਧਾਨਕ ਦੇ ਨਾਲ ਜੇ ਮੈਨ ਪਾਵਰ ਲਾਉਣੀ ਪਈ, ਉਹ ਵੀ ਲਾਵਾਂਗੇ, ਉਹ ਵੀ ਸਾਨੂੰ।